NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅ, ਅੱਜ ਤੁਹਾਨੂੰ ਅਸੀਂ ਇਸ ਆਪਣੇ ਚੈਨਲ ਦੇ ਰਾਹੀਂ ਦਿਖਾ ਰਹੇ ਹਾਂ ਜਿਹੜਾ ਕਿ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਦੇ ਲਈ ਸੰਘ ਅ, ਪਿੰਡ ਭਗੌਰਾ ਤੋਂ ਅ, ਰਾਜਮਾਤਾ ਦੇਵਾ ਜੀ ਦੇ ਰਹਿਨੁਮਾਈ ਦੇ ਹੇਠ, ਵਿੱਕੀ ਸ਼ਾਹ ਜੀ ਦੇ ਰਹਿਨੁਮਾਈ ਦੇ ਹੇਠ, ਸੀਤਲ ਭਗੌਰਾ ਵਾਲਿਆਂ ਦੇ ਪਿਆਰ ਦਾ ਸਦਕਾ ਜਿਹੜਾ ਇਹ ਅੱਜ ਸ਼ਾਹ ਤਲਾਈਆਂ ਤੋਂ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਲਈ ਸੰਗਤ ਜਾ ਰਹੀ ਹੈ। ਇਹਦਾ ਤੁਹਾਨੂੰ ਅਸੀਂ ਪ੍ਰਸਾਰਣ ਦਿਖਾ ਰਹੇ ਹਾਂ। ਸੋ ਇਸ ਵੇਲੇ ਸਾਡੇ ਨਾਲ ਅ, ਸਾਰੀ ਸੰਗਤ ਜਿਹੜੀ ਜੁੜੀ ਹੋਈ ਹੈ, ਅ, ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਢੋਲ ਢਮੱਕਿਆਂ ਦੇ ਨਾਲ ਇਹ ਸੰਗਤ ਜਿਹੜੀ ਬਾਬਾ ਜੀ ਦੀ ਗੁਫਾ ਤੇ ਦਰਸ਼ਨ ਕਰਨ ਵਾਸਤੇ ਜਾ ਰਹੀ ਹੈ। ਅ, ਇਹਨਾਂ ਦੀ ਜਾਣਕਾਰੀ ਦੇ ਅਨੁਸਾਰ ਇਹ ਸਾਰੀ ਸੰਗਤ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਵਿਖੇ ਹੋਣ ਵਾਲੀ ਜਿਹੜੀ ਸ਼ਾਮ ਦੀ ਆਰਤੀ ਹੈ, ਉਹਦੇ ਵਿੱਚ ਇਹ ਬਾਬਾ ਜੀ ਦੀ ਆਰਤੀ ਵਿੱਚ ਸ਼ਾਮਲ ਹੋਵੇਗੀ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਅ, ਇਸ ਵੇਲੇ ਜਿਹੜਾ ਇਹ ਸੰਘ ਅਠਾਈਵਾਂ ਵਾਰਸ਼ਿਕ ਚਾਲਾ ਲੈ ਕੇ ਆਏ ਨੇ ਅ, ਰਾਜਦੇਵਾ ਮਾਤਾ ਜੀ ਪਿੰਡ ਭਗੌਰਾ ਤੋਂ, ਮਾਂ ਬਗਲਾਮੁਖੀ ਮੰਦਰ ਤੋਂ, ਉਹਨਾਂ ਦੇ ਨਾਲ ਇਸ ਸੰਬੰਧ ਵਿੱਚ ਗੱਲ ਕਰਦੇ ਹਾਂ। ਅ, ਜਿਹੜੀ ਅਗਲੀ ਆਵਾਜ਼ ਆ ਰਾਜਦੇਵਾ ਮਾਤਾ ਜੀ ਦੀ ਆਵਾਜ਼ ਹੈ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੋ ਸਾਡਾ ਇਹ ਸਤਾਈਵਾਂ ਚਾਲਾ ਔਰ ਬਾਬਾ ਜੀ ਨੇ ਕਿਰਪਾ ਕੀਤੀ ਆ, ਬਾਬਾ ਜੀ ਨੇ ਆਸ਼ੀਰਵਾਦ ਦਿੱਤਾ, ਮਾਂ ਬਗਲਾਮੁਖੀ ਦਾ ਆਸ਼ੀਰਵਾਦ ਆ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਇਹ ਸਾਡੀ ਯਾਤਰਾ ਜਿਹੜੀ ਸਫਲ ਹੋਵੇ। ਔਰ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਵਾਸਦੇਵ ਪਰਦੇਸੀ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਜੋ ਹਰ ਸਾਲ ਸਾਡੇ ਨਾਲ ਸਾਥ ਦਿੰਦੇ ਆ, ਔਰ ਸਾਰੀਆਂ ਸੰਗਤਾਂ ਦਾ ਬਹੁਤ ਸਾਰਾ ਧੰਨਵਾਦ।
ਇਹ ਸਨ ਸਾਡੇ ਪੂਜਨੀਕ ਰਾਜਦੇਵਾ ਮਾਤਾ ਜੀ। ਸਾਡੇ ਨਾਲ ਜੁੜੇ ਨੇ ਜਤਿੰਦਰ ਵਿੱਕੀ ਜੀ, ਉਹ ਵੀ ਇਸ ਜਿਹੜਾ ਅਠਾਈਵੇਂ ਵਾਰਸ਼ਿਕ ਚਾਲੇ ਸੰਬੰਧੀ ਜਾਣਕਾਰੀ ਦੇ ਰਹੇ ਨੇ।
ਜੈ ਬਾਬਾ ਜੀ ਦੀ ਸਾਰਿਆਂ ਨੂੰ ਜੀ। ਜੈਕਾਰਾ ਪੌਣਾ ਹਾਰੀ ਦਾ, ਬੋਲ ਸੱਚੇ ਦਰਬਾਰ ਕੀ। ਤੋ ਸਾਡਾ ਅਠਾਈਵਾਂ ਚੱਲਾ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੀ ਗੁਫਾ ਔਰ ਸ਼ਾਹ ਤਲਾਈ ਪੀਰ ਨਿਗਾਹਾ। ਤੋ ਸਾਰੀਆਂ ਸੰਗਤਾਂ ਦਾ ਬੜਾ ਸਹਿਯੋਗ ਹੈ ਜੀ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚਾਲਾ ਹਰ ਸਾਲ ਆਉਂਦਾ ਔਰ ਆਉਂਦਾ ਰਹੇਗਾ। ਤੋ ਸਾਰਿਆਂ ਨੂੰ ਚਾਲੇ ਦੀਆਂ ਬਹੁਤ ਬਹੁਤ ਵਧਾਈਆਂ।
ਸੋ ਸਾਡੇ ਨਾਲ ਜੁੜੇ ਨੇ ਇਸ ਵੇਲੇ ਸਾਡੇ ਦੁਆਬੇ ਦੇ ਪ੍ਰਸਿੱਧ ਉਸਤਾਦ ਗਾਇਕ ਸੀਤਲ ਭਗੌਰਾਂ ਵਾਲੇ, ਅ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ ਅ, ਰਾਜਦੇਵਾ ਮਾਤਾ ਜੀ ਦਾ ਸਨਮਾਨ ਕੀਤਾ ਜਾ ਰਿਹਾ, ਜਤਿੰਦਰ ਵਿੱਕੀ ਸ਼ਾਹ ਜੀ ਦਾ ਸਨਮਾਨ ਕੀਤਾ ਜਾ ਰਿਹਾ ਸੰਗਤਾਂ ਦੇ ਵੱਲੋਂ ਹਾਰ ਪਹਿਨਾ ਕੇ। ਅ, ਇਸੇ ਤਰ੍ਹਾਂ ਸਾਡੇ ਲਾਈਵ ਨਾਲ ਜੁੜੇ ਰਹੋ। ਸੰਗਤਾਂ ਵੱਲੋਂ ਹਾਰ ਪਹਿਨਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਅ, ਉਸਤਾਦ ਸੀਤਲ ਭਗੌਰਾ ਵਾਲੇ, ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਆ ਜੀ।
ਜੈਕਾਰਾ ਪੌਣਾ ਹਰੀ ਜੀ ਦਾ। ਇਹ ਜੋ ਬਾਬਾ ਜੀ ਸੰਗ ਹੈ, ਨਗਰ ਭਗੌਰਾ ਤੋਂ ਮਾਂ ਬਗਲਾਮੁਖੀ ਮੰਦਰ ਤੋਂ ਹਰ ਸਾਲ ਦੀ ਤਰ੍ਹਾਂ ਜਾ ਰਿਹਾ ਹੈ ਔਰ ਸਾਰੀਆਂ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਹੈ। ਸਾਡੇ ਰਾਜ ਮਾਤਾ ਜੀ ਵਿੱਕੀ ਸ਼ਾਹ ਜੀ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਚਾਲਾ ਬਾਬਾ ਜੀ ਦੇ ਦਰਬਾਰ ਤੇ ਜਾ ਰਿਹਾ। ਬਾਬਾ ਜੀ ਕਿਰਪਾ ਕਰ ਸਾਰੇ ਤੇ। ਬੋਲੋ ਗੱਜ ਕੇ ਜੈਕਾਰਾ, ਜੈਕਾਰਾ ਪੌਣਾ ਹਰੀ ਜੀ ਦਾ।
ਕਿਉਂ ਜੀ ਇੱਧਰ ਇਹਨੂੰ ਵੀ ਇਹਨੂੰ ਵੀ ਭੇਜ ਦਿਓ ਪਰੇ ਨੂੰ। ਹਾਂਜੀ
ਆਪਾਂ
ਹਾਂਜੀ,
ਇੱਕ ਮਿੰਟ ਵੀਡੀਓ ਬਣਾ।
ਮੈਨੂੰ ਵੀ ਚੱਲਣ ਦੇ, ਮੈਨੂੰ ਵੀ ਮੇਰੀ ਖਿੱਚ। ਆ ਜਾਓ ਜੀ, ਇੱਕ ਮਿੰਟ ਵੀ ਖਿਆਲ ਆ ਜਾਓ ਬਾਈ, ਖਾ ਖਿੱਚ।
ਜੈਕਾਰਾ ਪੌਣਾ ਹਰੀ ਜੀ ਦਾ, ਜੈਕਾਰਾ ਮਾਈ ਰਤਨੋ ਜੀ ਦੇ ਲਾਲ। ਜਰਾ ਜ਼ੋਰ ਸੇ ਬੋਲੋ।
ਤੁਸੀਂ ਵੀ ਤਰ ਗਏ।
ਢੋਲਕੀ ਛੈਣੇ ਵੱਜ ਗਏ, ਹੇਠ ਕਰੂ ਨਾ ਝਾੜੀ। ਓ ਤੇਰੇ ਨਾਂ ਦਾ ਧੂਣਾ ਲਾਇਆ ਜਦੋਂ ਭੂਤੀ।
ਹਾਂਜੀ ਹਾਂਜੀ, ਆ ਜਾਓ, ਆ ਜਾਓ ਮੇਰੇ।
ਪੌਣਾ ਜੀ ਦਾ ਮਾਤਾ ਰਤਨੂ ਜੀ ਦਾ ਜੈਕਾਰਾ, ਰਤਨੂ ਦੇ ਪਾਲੀ ਦਾ ਜੈਕਾਰਾ, ਭੋਲੇ ਭੰਡਾਰੀ ਜੀ ਦਾ ਜੈਕਾਰਾ, ਸ਼ਾਹ ਤਲਾਈਆਂ ਵਾਲੇ ਜੋਗੀ ਦਾ ਜੈਕਾਰਾ, ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ। ਸਾਰੇ ਹੀ ਬੋਲੋ।
ਕੇਤਨ, ਪਿੱਛੇ ਨੂੰ ਕਰ, ਪਿੱਛੇ ਨੂੰ।
ਸਾਰੇ ਹੀ ਬੋਲੋ, ਭੈਣਾਂ ਵੀ ਬੋਲਣ।
ਤੇਰਾ ਧੂਣਾ ਦੇਖਣ ਲਈ ਚੱਲ ਕੇ ਗੋਰਖ ਦਿੱਲੀਓਂ ਆਇਆ। ਤੇਰਾ ਧੂਣਾ ਦੇਖਣ ਲਈ ਚੱਲ ਕੇ ਗੋਰਖ ਦਿੱਲੀਓਂ ਆਇਆ। ਓ ਤੇਰਾ ਧੂਣਾ ਦੇਖਣ ਲਈ ਚੱਲ ਕੇ ਗੋਰਖ ਦਿੱਲੀਓਂ ਆਇਆ। ਤੇਰਾ ਧੂਣਾ ਦੇਖਣ ਲਈ ਚੱਲ ਕੇ ਗੋਰਖ ਦਿੱਲੀਓਂ ਆਇਆ। ਸਾਰੀ ਮੰਡਲੀ ਨੂੰ ਨਾਲ ਲੈ ਆਇਆ, ਇੱਥੇ ਆ ਜਾ ਪੌਣਾ ਹਾਰੀਆ। ਤੇਰਾ ਧੂਣਾ ਦੇਖਣ ਲਈ ਸਾਰੀ ਸੰਗਤ ਆਈ। ਤੇਰਾ ਧੂਣਾ ਦੇਖਣ ਲਈ ਸੰਗਤ ਆਈ।
ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਲੱਖ ਦਾਤਾ ਪੀਰ ਨਿਗਾਹੇ ਵਾਲਾ ਦਰਬਾਰ, ਹਿਮਾਚਲ ਪ੍ਰਦੇਸ਼, ਊਨਾ। ਆਹ ਦੇਖੋ ਇੱਕ ਵਾਰੀ ਜੀ। ਲੱਖ ਦਾਤਾ ਪੀਰ ਨਿਗਾਹੇ ਵਾਲਾ ਸੱਚੇ ਸਰਕਾਰ। ਆ ਜਾਓ ਵੀ, ਆ ਜਾਓ।
ਜੈ ਕਰੋ ਕਾਲੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਲਿਓ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਪੀਰ ਨਿਗਾਹੇ ਵਾਲਾ ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਦੇ ਰਾਹੀਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।